ਵਾਹਿਗੁਰੂ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਡੰਡਉਤ ਬੰਧਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਸਾਹਿਬ ਜੀ। ਸਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆ ਸਦਾ ਸਦਾ ਵਡਿਆਈਆ, ਦੇ ਨਾ ਪਛੋਤਾਏ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿੱਤ ਭਾਏ। ਹਰ ਕੀਆ ਸਦਾ ਸਦਾ ਵਡਿਆਈਆ, ਦੇ ਨਾ ਪਛੋਤਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਚੌਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਜੀ ਸਰਬੱਤ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਰਬੱਤ ਸੰਗਤਾਂ ਵੱਡੇ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਪਵਿੱਤਰ ਅੰਮ੍ਰਿਤ ਵੇਲੇ ਦੀ ਅੰਮ੍ਰਿਤਮਈ ਗੁਰਬਾਣੀ ਦੇ ਨਿਤਨੇਮ ਸ਼ਰਵਣ ਕੀਤੇ। ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਹੁਕਮ ਬਖਸ਼ਿਆ। ਆਓ ਆਪਾਂ ਉਸ ਹੁਕਮ ਦੀ ਕਥਾ ਵੀਚਾਰ ਸ਼ਰਵਣ ਕਰੀਏ ਜੀ। ਕਥਾ ਵੀਚਾਰ ਸ਼ਰਵਣ ਕਰਨ ਤੋਂ ਪਹਿਲਾਂ ਆਪਣੇ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਸਾਰੇ ਰਲ ਕੇ ਬੋਲੀਏ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਤੁਰਠ ਕਰਕੇ ਮਿਹਰਾਂ ਦੇ ਘਰ ਦੇ ਵਿੱਚ ਆ ਕਰਕੇ ਆਪਣੇ ਪ੍ਰਕਾਸ਼ ਮਹਿਮਾਨ ਹੋ ਕਰਕੇ ਆਪਣੇ ਪਵਿੱਤਰ ਅੰਗ ਛੇ ਸੌ ਤਰਵੰਜਾ ਚੁਰੰਜਾ ਦੇ ਉੱਪਰੋਂ ਸੋਰਠ ਰਾਗਣੀ ਦੇ ਵਿੱਚੋਂ, ਸੋਰਠ ਰਾਗਣੀ ਦੀ ਵਾਰ ਦੇ ਵਿੱਚੋਂ ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਦੇ ਮੁਖਾਰਵਿੰਦ ਤੋਂ ਉਚਾਰਨ ਹੋਈ ਧੁਰ ਕੀ ਬਾਣੀ ਦੇ ਵਿੱਚੋਂ ਫੁਰਮਾਨ ਕਰਦੇ ਹਨ। ਤੇ ਮਹਾਰਾਜ ਜੀ ਆਪਣੇ ਮਨ ਪ੍ਰਤੀ ਜਿਹੜਾ ਉਚਾਰ ਕਰਕੇ ਪਰਮਾਰਥੀ ਜ਼ਿੰਦਗੀ ਜੀ ਰਹੇ ਗੁਰਸਿੱਖਾਂ ਨੂੰ ਨਾਮ ਚਿੰਤਨ ਕਰਨ ਦਾ ਇੱਕ ਢੰਗ ਦੱਸ ਰਹੇ ਹਨ। ਮਨ ਨੂੰ ਸੰਬੋਧਨ ਕਰਦਿਆਂ ਪਾਤਸ਼ਾਹ ਜੀ ਫੁਰਮਾਨ ਕਰਦੇ ਹਨ। ਸ਼ਲੋਕ ਮਹੱਲਾ ਤੀਜਾ। ਸ਼ਲੋਕ ਵਾਰ ਦਾ ਸ਼ਲੋਕ ਹੈ ਮਹੱਲਾ ਤੀਜਾ। ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਜਿਨ੍ਹਾਂ ਨੂੰ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਸੇਵਾ ਤੋਂ ਖੁਸ਼ ਹੋ ਕਰਕੇ ਉਹਨਾਂ ਨੂੰ ਬਾਰਾਂ ਵਰਦਾਨ ਬਖਸ਼ਿਸ਼ ਕੀਤੇ। ਬਾਰਾਂ ਵਰਦਾਨ ਹਨ ਜਿਹੜੇ ਆਪਾਂ ਅਰਦਾਸ ਦੇ ਵਿੱਚ ਪੜ੍ਹਦੇ ਸੁਣਦੇ ਹਾਂ, ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਧਰਿਆਂ ਦੀ ਧਰ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪਤ। ਇਹੋ ਜਿਹੇ ਜਿਹੜੇ ਬਾਰਾਂ ਵਰਦਾਨ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਗੁਰੂ ਅਮਰਦਾਸ ਜੀ ਪਾਤਸ਼ਾਹ ਨੂੰ ਬਖਸ਼ਣਾ ਕੀਤੇ, ਤੇ ਉਹਨਾਂ ਵੱਲੋਂ ਮਹਾਰਾਜ ਜੀ ਦੱਸਦੇ ਹਨ ਕਿ ਮਨ ਨੂੰ ਇਹ ਸੰਬੋਧਨ ਕਰਕੇ ਕਹਿਣਾ ਕਰੋ, ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਪਾਤਸ਼ਾਹ ਜੀ ਫਰਮਾਨ ਕਰਦੇ ਹਨ ਕਿ ਆਪਣੇ ਮਨ ਨੂੰ ਕਹਿਣਾ ਕਰੋ, ਏ ਮਨ ਤੂੰ ਹਰ ਜੀ ਧਿਆਏ, ਤੂੰ ਪਰਮਾਤਮਾ ਨੂੰ ਧਿਆਉਣਾ ਕਰ, ਇੱਕ ਮਨ ਇੱਕ ਚਿੱਤ ਭਾਏ। ਭਾਵ ਦੋਨਾਂ ਚਿੱਤਮਣੀ ਤੇ ਮਨ ਇੱਕ ਦੋਨੇ ਹੋ ਕਰਕੇ ਪਰਮਾਤਮਾ ਦਾ ਸਿਮਰਨ ਕਰਿਆ ਕਰੋ। ਕਿਉਂਕਿ ਮਹਾਰਾਜ ਜੀ ਨੇ ਤੀਜੇ ਪਾਤਸ਼ਾਹ ਜੀ ਨੇ ਪੰਜ ਬਾਣੀਆਂ ਦੇ ਵਿੱਚੋਂ ਜਿਹੜੀ ਪੰਜਵੀਂ ਬਾਣੀ ਹੈ ਸ੍ਰੀ ਆਨੰਦ ਸਾਹਿਬ ਜੀ, ਉਹਦੇ ਵਿੱਚ ਵੀ ਮਹਾਰਾਜ ਜੀ ਨੇ ਮਨ ਨੂੰ ਸੰਬੋਧਨ ਕਰਦਿਆਂ ਹੋਇਆਂ ਪਹਿਲਾਂ ਕਿਹਾ, ਏ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੈ ਤੂੰ, ਸੁਣ ਮਨ ਮੇਰਿਆ, ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਮਹਾਰਾਜ ਜੀ ਫੁਰਮਾਨ ਕਰਦੇ ਹਨ ਕਿ ਇਹ ਮਨ ਚੰਚਲਾ, ਇਹ ਖਰਾਬ ਮਨਾ, ਤੂੰ ਨਾ ਟਿਕਣ ਵਾਲਿਆ ਚੰਚਲਾ, ਤੂੰ ਪਰਮਾਤਮਾ ਨੂੰ ਚਤੁਰਾਈ ਨਾਲ ਪ੍ਰਾਪਤ ਨਹੀਂ ਕਰ ਸਕਦਾ। ਦੂਸਰੀ ਪੌੜੀ ਮਹਾਰਾਜ ਜੀ ਫਰਮਾਨ ਕਰਦੇ ਹਨ, ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹੋ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ। ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਮੇਰੇ ਪਿਆਰੇ ਮਨਾ, ਤੂੰ ਸਦਾ ਸੱਚ ਦੇ ਨਾਲ ਚੱਲਣਾ ਕਰ, ਸਦਾ ਸੱਚਾ ਨਾਮ ਸੰਭਾਲਣਾ ਕਰ, ਕਿਉਂਕਿ ਜਿਹੜਾ ਆ ਕੁਟੰਬ ਜਾਂ ਤੂੰ ਦੇਖਦਾ ਨਾ, ਪਰਿਵਾਰ, ਭੈਣ ਭਾਈ, ਧੀ ਪੁੱਤਰ, ਚੱਲੈ ਨਾਹੀ ਤੇਰੇ ਨਾਲੇ, ਇਹ ਤੇਰੇ ਨਾਲ ਚੱਲਣ ਵਾਲੇ ਨਹੀਂ ਹਨ। ਇਸ ਕਰਕੇ ਮਹਾਰਾਜ ਜੀ ਫਰਮਾਨ ਕਰਦੇ ਹਨ, ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਤੇਰੇ ਕੰਮ ਆਉਣ ਵਾਲਾ ਜਿਹੜੀ ਚੀਜ਼ ਹੈ ਪਰਮਾਤਮਾ ਦਾ ਸਿਮਰਨ, ਵਾਹਿਗੁਰੂ ਦਾ ਨਾਮ, ਉਹਨੂੰ ਧਿਆਉਣਾ ਕਰ। ਕਿਉਂਕਿ ਮਹਾਰਾਜ ਜੀ ਫਰਮਾਨ ਕਰਦੇ ਹਨ, ਇਹ ਜਿਹੜਾ ਚਤੁਰਾਈਆਂ ਦੇ ਨਾਲ ਆਪਾਂ ਕਾਜ ਕਰਦੇ ਹਾਂ, ਹੁਣ ਉਹ ਪਰਮਾਤਮਾ ਤੋਂ ਛੁਪਾਇਆ ਨਹੀਂ ਜਾ ਸਕਦਾ। ਜਿਵੇਂ ਮਹਾਰਾਜ ਜੀ ਦਾ ਫਰਮਾਨ ਹੈ, ਅੰਤਰਜਾਮੀ ਸਭ ਕਿਛ ਜਾਣੈ, ਉਸ ਤੇ ਕਹਾਂ ਛੁਪਾਇਆ। ਭਾਵ ਪਰਮਾਤਮਾ ਸਾਡੀਆਂ ਅੰਤਰ ਦੀਆਂ ਜਿਹੜੀਆਂ ਵੇਦਨਾ ਨੂੰ ਉਹ ਜਾਣਦਾ ਹੈ। ਵਾਹਿਗੁਰੂ ਤੋਂ ਅਸੀਂ ਕੁਝ ਵੀ ਨਹੀਂ ਛੁਪਾ ਸਕਦੇ, ਕਿਉਂਕਿ ਉਹ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ ਹੈ। ਇਸ ਕਰਕੇ ਮਹਾਰਾਜ ਜੀ ਫਰਮਾਨ ਕਰਦੇ ਹਨ, ਏ ਮੇਰਿਆ ਮਨਾ, ਤੂੰ ਪਰਮਾਤਮਾ ਦੇ ਵਾਹਿਗੁਰੂ ਦੇ ਨਾਲ ਰਹਿਣਾ ਕਰ। ਕਿਵੇਂ ਰਵੇਂਗਾ? ਹਰ ਸਮੇਂ ਉਹਨੂੰ ਸਿਮਰਨ ਕਰਨਾ ਕਰ। ਹਰ ਕੀਆ ਸਦਾ ਸਦਾ ਵਡਿਆਈਆ, ਦੇ ਨਾ ਪਛੋਤਾਏ। ਜੇ ਤੂੰ ਇਹ ਪ੍ਰਣ ਕਰ ਲਵੇਂਗਾ, ਇਹ ਅਪਣਾ ਲਵੇਂਗਾ ਕਿ ਤੂੰ ਰੱਬ ਦੇ ਨਾਲ, ਪਰਮਾਤਮਾ ਦੇ ਨਾਲ ਰਵੇਂਗਾ, ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਵਾਹਿਗੁਰੂ ਦੀਆਂ ਐਸੀਆਂ ਹਰ ਕੀਆਂ ਸਦਾ ਸਦਾ ਵਡਿਆਈਆਂ, ਉਹ ਵਾਹਿਗੁਰੂ ਦੀਆਂ ਸਦਾ ਸਦਾ ਵਡਿਆਈਆਂ ਬਖਸ਼ਦਾ ਰਹਿੰਦਾ ਹੈ ਤੇ ਉਹ ਜਿਹਨੂੰ ਵਡਿਆਈਆਂ ਦਿੰਦਾ ਹੈ, ਮਹਾਰਾਜ ਜੀ ਫਰਮਾਨ ਕਰਦੇ ਹਨ, ਨਾ ਪਛੋਤਾਏ, ਉਹ ਵਡਿਆਈਆਂ ਦੇ ਕਰਕੇ ਪਛਤਾਉਂਦਾ ਨਹੀਂ ਹੈ ਕਿ ਮੈਂ ਫਲਾਣੇ ਨੂੰ ਵਡਿਆਈਆਂ ਦਿੱਤੀਆਂ, ਉਹਨੂੰ ਵਡਿਆਈਆਂ ਦੇ ਵਿੱਚ ਆ ਅਹੁਦਾ ਮਿਲਿਆ। ਇਹ ਅਹੁਦਾ ਮਿਲਣ ਤੋਂ ਬਾਅਦ ਪਰਮਾਤਮਾ ਨਹੀਂ ਕਹਿੰਦਾ ਕਿ ਮੈਂ ਇਹਨੂੰ ਅਹੁਦਾ ਕਿਉਂ ਦੇ ਦਿੱਤਾ, ਉਹ ਪਛਤਾਉਂਦਾ ਨਹੀਂ ਹੈ। ਇਸ ਕਰਕੇ ਮੇਰਿਆ ਮਨਾ, ਤੂੰ ਪਰਮਾਤਮਾ ਵਾਹਿਗੁਰੂ ਦੇ ਸਿਮਰਨ ਕਰਿਆ ਕਰ, ਪਰਮਾਤਮਾ ਦੇ ਨਾਲ ਰਹਿਣਾ ਕਰ। ਉਹਦੀਆਂ ਐਡੀਆਂ ਵੱਡੀਆਂ ਵਡਿਆਈਆਂ ਨੇ ਕਿ ਉਹ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹਾ, ਕਿ ਕੀੜਾ ਥਾਪ ਕਰਕੇ, ਕੀੜਾ ਬਣਾ ਕਰਕੇ ਉਹ ਪਾਤਸ਼ਾਹੀ ਦੇ ਦਿੰਦਾ ਹੈ, ਵੱਡੇ ਵੱਡੇ ਲਸ਼ਕਰਾਂ ਨੂੰ ਉਹ ਸੁਆਹ ਕਰ ਦਿੰਦਾ ਹੈ। ਇਸ ਕਰਕੇ ਮਹਾਰਾਜ ਜੀ ਫਰਮਾਨ ਕਰਦੇ ਹਨ, ਪਰਮਾਤਮਾ ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਤੂੰ ਉਹ ਪਰਮਾਤਮਾ ਦਾ ਸਿਮਰਨ ਕਰ ਇੱਕ ਮਨ ਦੇ ਇੱਕ ਚਿਤਵਣੀ ਦੇ ਨਾਲ, ਕਿਉਂਕਿ ਹਰ ਕੀਆਂ ਸਦਾ ਸਦਾ ਵਡਿਆਈਆਂ, ਪਰਮਾਤਮਾ ਵਾਹਿਗੁਰੂ ਦੀਆਂ ਸਦਾ ਸਦਾ ਵਡਿਆਈਆਂ ਨੇ। ਉਹ ਜਿਹਨੂੰ ਬਖਸ਼ਦਾ ਹੈ, ਉਹਨੂੰ ਵਡਿਆਈਆਂ ਬਖਸ਼ ਕਰਕੇ ਬਾਅਦ ਚ ਰੱਬ ਪਛਤਾਉਂਦਾ ਕੋਈ ਨਹੀਂ ਹੈ। ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਹੁਣ ਜੇ ਆਪਾਂ ਸੰਸਾਰ ਦੇ ਵਿੱਚ ਦੇਖਦੇ ਹਾਂ, ਕਈ ਵਾਰੀ ਸੰਸਾਰੀ ਲੋਕ ਕਿਸੇ ਨੂੰ ਕੋਈ ਚੀਜ਼ ਦੇ ਦਿੰਦੇ ਨੇ, ਉਹ ਚੀਜ਼ ਲੈ ਕਰਕੇ ਦੂਸਰਾ ਜਿਹੜਾ ਉਸ ਚੀਜ਼ ਦੇ ਨਾਲ ਕੋਈ ਕੰਮ ਕਾਜ ਕਰਦਾ ਤੇ ਉਹ ਫਿਰ ਦਿਨ ਦੁੱਗਣੀ ਰਾਤ ਚੌਗੁਣੀਆਂ ਤਰੱਕੀਆਂ ਦੇ ਰਾਹ ਦੇ ਉੱਪਰ ਚਲਿਆ ਜਾਂਦਾ। ਫਿਰ ਜਿਹਨੇ ਉਹ ਚੀਜ਼ ਦੇਣੀ ਦਿੱਤੀ ਹੁੰਦੀ ਹੈ, ਉਹ ਪਛਤਾਉਂਦਾ ਕਿ ਆਹ ਚੀਜ਼ ਮੈਂ ਇਹਨੂੰ ਦਿੱਤੀ ਤਾਂ ਇਹਦੀਆਂ ਤਰੱਕੀਆਂ ਹੁੰਦੀਆਂ ਨੇ, ਜੇ ਮੈਂ ਇਹਨੂੰ ਨਾ ਦਿੰਦਾ ਤੇ ਇਹਦੀਆਂ ਤਰੱਕੀਆਂ ਨਹੀਂ ਹੋਣੀਆਂ ਸੀ। ਭਾਵ ਜਿਹੜੇ ਸੰਸਾਰੀ ਲੋਕ ਆ ਵੀ ਜੇ ਅਸੀਂ ਆਹ ਕੰਮ ਕਰਿਆ ਤਾਂ ਤਾਂ ਇਹਦੇ 'ਚ ਵਾਧਾ ਹੋਵੇਗਾ, ਪਰ ਜਿਹੜਾ ਰੱਬ ਹੈ, ਪਰਮਾਤਮਾ ਹੈ, ਮਹਾਰਾਜ ਜੀ ਕਹਿੰਦੇ ਉਹ ਪਛਤਾਉਂਦਾ ਨਹੀਂ ਹੈ। ਉਹ ਤਾਂ ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਮਹਾਰਾਜ ਜੀ ਕਹਿੰਦੇ ਉਸ ਪਰਮਾਤਮਾ ਵਾਹਿਗੁਰੂ ਦੇ ਸਦਾ ਬਲਿਹਾਰੇ, ਬਲਿਹਾਰੇ ਬਾਰਣੇ ਜਾਣੇ ਹਾਂ, ਜਿਨ੍ਹਾਂ ਨੂੰ ਸੇਵ ਕਰਕੇ, ਜਿਨ੍ਹਾਂ ਦਾ ਸਿਮਰਨ ਕਰਕੇ ਸੁਖ ਪ੍ਰਾਪਤ ਹੁੰਦਾ ਹੈ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਹੁਣ ਮਹਾਰਾਜ ਜੀ ਫਰਮਾਨ ਕਰਦੇ ਹਨ, ਜਿਹੜੇ ਰੱਬ ਦੇ ਪਿਆਰੇ ਹਨ, ਪਰਮਾਤਮਾ ਦੇ ਪਿਆਰੇ, ਉਹ ਵਾਹਿਗੁਰੂ ਨੂੰ ਮਿਲ ਕੇ ਰਹਿੰਦੇ ਹਨ। ਉਹ ਹਉਮੈ ਸ਼ਬਦ ਜਲਾਏ, ਜਿਹੜਾ ਸਾਡੇ ਵਿੱਚ ਹਉਮੈ ਹੈ, ਮੈਂ ਮੇਰੀ ਹੈ, ਇਸ ਸ਼ਬਦ ਨੂੰ ਜਲਾ ਦਿੰਦੇ ਨੇ। ਆ ਜ਼ਿਆਦਾਤਰ ਤੇ ਜਿਹੜੀ ਹਉਮੈ ਹੈ, ਮੈਂ ਮੇਰੀ ਹੈ, ਇਹ ਸਾਨੂੰ ਪਰਮਾਤਮਾ ਦੇ ਨੇੜੇ ਨਹੀਂ ਜਾਣ ਦਿੰਦੀ। ਗੁਰਬਾਣੀ ਦੇ ਵਿੱਚ ਫਰਮਾਨ ਹੈ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਮਹਾਰਾਜ ਜੀ ਫਰਮਾਨ ਕਰਦੇ ਹਨ, ਪਰਮਾਤਮਾ ਦੇ ਨਾਮ ਦਾ ਤੇ ਹਉਮੈ ਦਾ, ਦੋਨਾਂ ਦਾ ਆਪਸ ਵਿੱਚ ਵਿਰੋਧ ਚੱਲਦਾ ਹੈ। ਤੇ ਮਹਾਰਾਜ ਜੀ ਕੇ ਫਰਮਾਨ ਕਰਦੇ ਹਨ, ਦੋਏ ਨਾ ਵਸੈ ਇੱਕ ਠਾਏ। ਜਿੱਥੇ ਹਉਮੈ ਹੈ ਉੱਥੇ ਰੱਬ ਦਾ ਨਾਮ ਨਹੀਂ ਵਸਦਾ, ਤੇ ਜਿੱਥੇ ਰੱਬ ਦਾ ਨਾਮ ਹੈ ਉੱਥੇ ਹਉਮੈ ਨਹੀਂ ਰਹਿੰਦੀ। ਜਿਵੇਂ ਭਗਤ ਰਵਿਦਾਸ ਜੀ ਮਹਾਰਾਜ ਜੀ ਨੇ ਆਪਣੇ ਪਵਿੱਤਰ ਸ਼ਬਦਾਂ ਦੇ ਵਿੱਚ ਫਰਮਾਨ ਕੀਤਾ ਹੈ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗੰਮ ਜੈਸੇ ਲਹਿਰ ਮੈਂ ਉਦਦ ਜਲ ਕੇਵਲ ਜਲ ਮਾਹੀ। ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਹੇ ਪ੍ਰਮਾਤਮਾ, ਜਬ ਹਮ ਹੋਤੇ, ਜਦੋਂ ਸਾਡੇ ਵਿੱਚ ਮੈਂ ਮੇਰੀ ਨਹੀਂ ਹੁੰਦੀ ਹੈ, ਓਨਾ ਚਿਰ ਤੂੰ ਸਾਡੇ ਕੋਲ ਨਹੀਂ ਆਉਂਦਾ।
ਜਦੋਂ ਮੈਂ ਮੇਰੀ ਸਾਡੇ ਚੋਂ ਖੋ ਖੋ ਜਾਂਦੀ ਹੈ, ਚਲੀ ਜਾਂਦੀ ਹੈ, ਜਬ ਤੁਮ ਹੋਤੇ ਤਬ ਮੈਂ ਨਾਹੀ। ਮਹਾਰਾਜ ਜੀ ਜਦੋਂ ਸਾਡੇ 'ਚ ਆਪ ਜੀ ਪ੍ਰਵੇਸ਼ ਕਰਦੇ ਹੋ, ਫਿਰ ਸਾਡੀ ਜਿਹੜੀ ਹਉਮੈ ਹੈ ਉਹ ਖਤਮ ਹੋ ਜਾਂਦੀ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਹਉਮੈ ਮਾਰ ਸੱਚ ਸ਼ਬਦ ਸਮਾਣੇ, ਸੱਚ ਰਤੇ ਅਧਿਕਾਈ। ਹਉਮੈ ਸ਼ਬਦ ਜਲਾਇਆ ਮੇਰੇ ਹਰ ਭਾਇਆ, ਜਿਸ ਦੀ ਸਾਚੀ ਬਾਣੀ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਹਉਮੈ ਕ੍ਰੋਧ ਸ਼ਬਦ ਨਿਵਾਰੈ। ਜਿਹੜਾ ਹਉਮੈ ਹੈ, ਕ੍ਰੋਧ ਹੈ, ਸ਼ਬਦ ਉਹਨੂੰ ਨਿਵਾਰ ਦਿੰਦਾ, ਦੂਰ ਕਰ ਦਿੰਦਾ ਹੈ। ਇਸ ਕਰਕੇ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਆਪਣੇ ਜਿਹੜੀ ਵਿਚਲੀ ਹਉਮੈ ਹੈ, ਜਿਹੜੀ ਮੈਂ ਮੇਰੀ ਹੈ, ਜਿਹੜੀ ਤੈਨੂੰ ਚਾਰ ਟਕਿਆਂ ਦਾ ਹੰਕਾਰ ਹੈ, ਦਸ ਏਕੜਾਂ ਦਾ ਤੈਨੂੰ ਹੰਕਾਰ ਹੋ ਗਿਆ, ਤੈਨੂੰ ਤੇਰੇ ਧੀਆਂ ਪੁੱਤਰਾਂ ਦੇ ਕੋਈ ਵੱਡੇ ਅਹੁਦੇ ਜਾਂ ਵਿਦੇਸ਼ ਜਾਣ ਦਾ ਹੰਕਾਰ ਹੋ ਗਿਆ, ਮਹਾਰਾਜ ਜੀ ਕਹਿੰਦੇ ਇਹਨਾਂ ਹਉਮੈ ਨੂੰ ਜਲਾ ਦੇ। ਜੇ ਤੂੰ ਹਉਮੈ ਨੂੰ ਜਲਾ ਦੇਵੇਂਗਾ, ਫਿਰ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਤੈਨੂੰ ਆਪ ਖੁਦ ਮਿਲਣ ਵਾਸਤੇ ਆਵੇਗਾ। ਜਿਨ੍ਹਾਂ ਦੀ ਹਉਮੈ ਜਲ ਜਾਂਦੀ ਹੈ ਨਾ, ਉਹਨਾਂ ਨੂੰ ਫਿਰ ਪਰਮਾਤਮਾ ਆਪਣੀਆਂ ਮਿਹਰਾਂ ਦੇ ਵਿੱਚ ਲੈ ਲੈਂਦਾ ਹੈ। ਮਹੱਲਾ ਤੀਜਾ। ਪਾਤਸ਼ਾਹ ਜੀ, ਤੀਸਰੇ ਪਾਤਸ਼ਾਹ ਜੀ ਮਹਾਰਾਜ ਦੱਸ ਰਹੇ ਹਨ, ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਉਹ ਸੱਚਾ ਪਾਤਸ਼ਾਹ ਜਿਹਦੇ ਉੱਪਰ ਮਿਹਰਬਾਨ ਹੋ ਜਾਂਦਾ, ਬਖਸ਼ਿਸ਼ ਕਰ ਦਿੰਦਾ ਹੈ, ਆਪੇ ਉਹ ਆਪਣੀ ਸੇਵਾ ਦੇ ਵਿੱਚ ਲਾ ਲੈਂਦਾ ਹੈ। ਕਿਉਂਕਿ ਆਪਾਂ ਦੇਖਿਆ ਆਪਣੇ ਇਲਾਕੇ ਦਾ ਭਾਈ ਬਹਿਲੋ ਜੀ ਹੋਏ ਨੇ, ਫਫੜੇ ਭਾਈ ਕੇ ਨੇੜੇ, ਆਪਣੇ ਤੋਂ ਨੇੜੇ ਹੀ ਆ, ਸ਼ਾਇਦ ਵੀਹ ਤੀਹ ਕਿਲੋਮੀਟਰ ਦੀ ਫਾਸਲੇ ਤੇ ਨਗਰ ਆ। ਉੱਥੋਂ ਦਾ ਮਾਲਵੇ ਦਾ ਜਿਹੜਾ ਜੱਟ ਸੀ, ਉਹ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਚਰਨਾਂ 'ਚ ਗਿਆ। ਪਹਿਲਾਂ ਉਹ ਆਪਣੇ ਘਰ ਦੇ ਵਿੱਚ ਸਖੀ ਸਰਵਰ ਨੂੰ ਮੰਨਦਾ ਸੀ, ਪੀਰ ਦੀਆਂ ਚੌਂਕੀਆਂ ਲਾਉਂਦਾ ਸੀ, ਲੋਕਾਂ ਨੂੰ ਪੀਰ ਦੇ ਚਾਲਿਆਂ ਤੇ ਲੈ ਕੇ ਜਾਂਦਾ ਸੀ। ਪਰ ਜਦੋਂ ਸਤਿਗੁਰੂ ਜੀ ਦੀ ਮਿਹਰ ਹੋਈ, ਆਪੇ ਸੇਵਾ ਲਾਇਨ, ਉਹਨੂੰ ਜਦੋਂ ਸੇਵਾ ਲਾਈ, ਫਿਰ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਸੰਗ ਹੋਇਆ। ਉੱਥੇ ਜਾ ਕਰਕੇ ਕਹਿਣਾ ਕੀਤਾ, ਮਹਾਰਾਜ ਮੇਰੇ ਤੇ ਕਿਰਪਾ ਕਰੋ। ਪਾਤਸ਼ਾਹ ਜੀ ਕਹਿਣ ਲੱਗੇ, ਪਹਿਲਾਂ ਇੱਕ ਨੂੰ ਛੱਡਣਾ ਪਵੇਗਾ, ਉਹਨੂੰ ਛੱਡ ਕਰਕੇ ਫਿਰ ਤੇਰੇ ਤੇ ਕਿਰਪਾ ਹੋਵੇਗੀ। ਜਿੰਨਾ ਚਿਰ ਤੂੰ ਉਹਨੂੰ ਮੰਨੇਗਾ, ਓਨਾ ਚਿਰ ਕਿਰਪਾ ਨਹੀਂ ਹੋਵੇਗੀ। ਭਾਈ ਬਹਿਲੋ ਜੀ ਨੇ ਫਿਰ ਸਾਰਾ ਸਮਾਨ ਸੀ ਜਿੰਨਾ ਪੀਰ ਦੀ ਕਬਰ ਬਣੀ ਸੀ, ਉਹਨੂੰ ਢਾਹ ਕਰਕੇ ਗੱਡੇ 'ਚ ਇੱਟਾਂ ਪਾ ਕਰਕੇ ਹਰੀ ਕੇ ਪੱਤਣ ਦਰਿਆ ਦੇ ਵਿੱਚ ਰੋੜ੍ਹ ਦਿੱਤੀਆਂ ਜਾ ਕੇ। ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਮਹਾਰਾਜ ਜੀ ਨੂੰ ਕਹਿਣ ਲੱਗਾ, ਪਾਤਸ਼ਾਹ ਆਪ ਜੀ ਨੇ ਕਿਰਪਾ ਬਖਸ਼ਿਸ਼ਾਂ ਕਰਤੀਆਂ, ਮੈਂ ਪੱਟ ਲਿਆਂਦਾ। ਇੱਥੋਂ ਤੱਕ ਜਿਹੜੀ ਮਿੱਟੀ ਸੀ ਨਾ ਕਬਰ ਜਿੱਥੇ ਬਣੀ ਸੀ ਉਹ ਮਜ਼ਾਰ ਦੀ, ਤੇ ਉਹ ਮਿੱਟੀ ਵੀ ਉਹਨੇ ਕਹੀਆਂ ਨਾਲ ਖੋਦ ਕੇ ਕੱਢ ਲਈ ਸੀ।
ਤੇ ਲੋਕਾਂ ਨੇ ਬੜਾ ਡਰਾਇਆ, ਤੈਨੂੰ ਪੀਰ ਐ ਕਰ ਦੇਗਾ, ਮਾਰ ਦੇਵੇਗਾ, ਨੰਗ ਕਰ ਦੇਵੇਗਾ। ਪਰ ਭਾਈ ਬਹਿਲੋ ਜੀ ਕਹਿਣ ਲੱਗੇ, ਮੈਨੂੰ ਹੁਣ ਵੱਡੇ ਦੇ ਚਰਨਾਂ ਦੇ ਓਟ ਆਸਰੇ ਮਿਲ ਗਏ, ਇਸ ਕਰਕੇ ਮੈਂ ਹੁਣ ਇਹ ਛੋਟਿਆਂ ਦੇ ਵੱਲ ਨਹੀਂ ਜਾਵਾਂਗਾ। ਤੇ ਮਹਾਰਾਜ ਜੀ ਨੇ ਫਰਮਾਨ ਕੀਤਾ, ਆਪੇ ਸੇਵਾ ਲਾਇਨ। ਹੁਣ ਭਾਈ ਬਹਿਲੋ ਜੀ ਨੂੰ ਐਸੀ ਸੇਵਾ ਦੇ ਦਿੱਤੀ, ਆਪੇ ਬਖਸ਼ ਕਰੇ, ਆਪੇ ਹੀ ਬਖਸ਼ਿਸ਼ਾਂ ਕਰਤੀਆਂ। ਕਾਹਦੀਆਂ? ਜਦੋਂ ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਦੀਆਂ ਜਿਹੜੀਆਂ ਵਾਹੀਆਂ ਸੀ ਉਹ ਪੱਕੀਆਂ ਹੋਣ ਲੱਗੀਆਂ। ਵੱਖ-ਵੱਖ ਸਿੱਖਾਂ ਨੂੰ ਦਿੱਤਾ ਜੁੰਮਾ, baba budha ji ਨੂੰ, ਭਾਈ ਮੰਝ ਜੀ ਨੂੰ ਤੇ ਭਾਈ ਸਾਲੋ ਜੀ ਨੂੰ, ਇਹਨਾਂ ਨੂੰ ਜੁੰਮਾ ਦਿੱਤਾ ਇੱਕ ਇੱਕ ਵਾਹੀ ਦਾ, ਵੀ ਭਾਈ ਤੁਸੀਂ ਇੱਕ ਇੱਕ ਵਾਹੀ ਦੀਆਂ ਇੱਟਾਂ ਪੱਕੀਆਂ ਕਰਨੀਆਂ ਨੇ। ਵੱਖਰੇ ਵੱਖਰੇ ਤਰੀਕੇ ਸਿੱਖਾਂ ਨੇ ਪੁੱਛੇ ਵੀ ਸੋਹਣੀਆਂ ਜਿਹੜੀਆਂ ਲਾਲ ਸੁਰਖ ਇੱਟਾਂ ਨੇ ਉਹ ਕਿਵੇਂ ਬਣਨਗੀਆਂ। ਭਾਈ ਵਾਲੋ ਬਹਿਲੋ ਜੀ ਨੇ ਪੁੱਛਿਆ, ਕਿਸੇ ਨੇ ਕਹਿ ਦਿੱਤਾ ਸ਼ਹਿਰ ਦਾ ਜਿੰਨਾ ਕੂੜਾ ਕਰਕਟ ਆ ਇਹ ਜਿੰਨਾ ਭੱਠੇ ਦੇ ਵਿੱਚ ਪਜਾਵੇ ਦੇ ਵਿੱਚ ਪਾ ਦੇਵੇਂਗਾ ਤੇ ਇੱਟਾਂ ਦਾ ਰੰਗ ਵਧੀਆ ਹੋਵੇਗਾ। ਕਰੀ ਚਹੇੜ, ਇੱਕ ਮਸਕਰੀ ਕਰੀ, ਪਰ ਭਾਈ ਬਹਿਲੋ ਜੀ ਨੇ ਮੰਡਾਸਾ ਮਾਰਿਆ ਸਿਰ ਦੇ ਉੱਪਰ, ਟੋਕਰੀ ਲਈ, ਕਹੀ ਲਈ ਤੇ ਜਿੱਥੇ ਕੂੜਾ ਕਰਕਟ ਦੀਂਹਦਾ ਸੀ ਚੱਕਦਾ ਤੇ ਭੱਠੇ ਦੇ ਵਿੱਚ ਪਾ ਦਿੰਦਾ ਸੀ। ਤੇ ਐਸਾ ਜਦੋਂ ਫਿਰ ਭੱਠਾ ਖੋਲ੍ਹਿਆ, ਖੋਲ੍ਹ ਕਰਕੇ ਦੇਖੀਆਂ ਸਭ ਤੋਂ ਇੱਟਾਂ ਲਾਲ ਭਾਈ ਬਹਿਲੋ ਜੀ ਦੀਆਂ ਆਈਆਂ। ਤੇ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਕਹਿ ਦਿੱਤਾ, ਭਾਈ ਬਹਿਲੋ ਸਭ ਤੋਂ ਪਹਿਲੋ, ਵਰਦਾਨ ਦਿੱਤਾ, ਆਪੀਆਂ ਬਖਸ਼ਿਸ਼ਾਂ ਕਰ ਦਿੱਤੀਆਂ ਤੇ ਆਪ ਹੀ ਭਾਈ ਬਹਿਲੋ ਜੀ ਨੂੰ ਸੇਵਾ ਦੇ ਵਿੱਚ ਲਾਉਣਾ ਕੀਤਾ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਪਰਮਾਤਮਾ ਵਾਹਿਗੁਰੂ ਸਾਡਾ ਸਾਰਿਆਂ ਦਾ ਮਾਂ ਬਾਪ ਆ ਤੇ ਉਹ ਸਾਡੀ ਸਭਨਾਂ ਦੀ ਸਾਰ ਕਰਦਾ ਹੈ। ਜਿਸ ਤਰ੍ਹਾਂ ਮਹਾਰਾਜ ਜੀ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਹਨ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ, ਹਮ ਹਰ ਕੇ ਬਾਲਕ। ਅਸੀਂ ਸਾਰੇ ਪਰਮਾਤਮਾ ਦੇ ਬਾਲਕ ਹਾਂ, ਵਾਹਿਗੁਰੂ ਸਾਡੀ ਸਾਰ ਕਰਦਾ ਹੈ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਮਹਾਰਾਜ ਜੀ ਫਰਮਾਨ ਕਰਦੇ ਹਨ, ਜਿਨ੍ਹਾਂ ਨੇ ਪਰਮਾਤਮਾ ਦਾ ਨਾਨਕ ਨਾਮ ਨੂੰ ਧਿਆਉਣਾ ਕੀਤਾ, ਉਹ ਜਿਨ੍ਹਾਂ ਨੇ ਪਰਮਾਤਮਾ ਦਾ ਸਿਮਰਨ ਕੀਤਾ ਵਾਹਿਗੁਰੂ ਦਾ, ਮਹਾਰਾਜ ਜੀ ਕਹਿੰਦੇ ਉਹਨਾਂ ਦਾ ਨਿਜ ਘਰ ਵਾਸ, ਪਰਮਾਤਮਾ ਦੇ ਗ੍ਰਹਿ ਵਿਖੇ ਵਾਸ ਹੋ ਜਾਂਦਾ ਹੈ ਤੇ ਉਹਨਾਂ ਦੀ ਫਿਰ ਜੁਗ ਜੁਗ ਜਿਹੜੀ ਸੋਭਾ ਹੈ ਉਹ ਹੋ ਜਾਂਦੀ ਹੈ। ਪੌੜੀ ਮਹਾਰਾਜ ਜੀ ਪੌੜੀ ਦੇ ਵਿੱਚ ਫਰਮਾਨ ਕਰਦੇ ਹਨ, ਤੂੰ ਕਰਨ ਕਾਰਨ ਸਮਰੱਥ ਹੈ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਮਹਾਰਾਜ ਜੀ ਫਰਮਾਨ ਕਰਦੇ ਹਨ ਪੌੜੀ ਦੇ ਵਿੱਚ, ਹੇ ਵਾਹਿਗੁਰੂ, ਹੇ ਕਰਤੇ, ਤੂੰ ਕਰਨ ਕਾਰਨ ਸਮਰੱਥ ਹੈ, ਭਾਵ ਹਰੇਕ ਕਰਨ ਨੂੰ ਕਰਨ ਯੋਗ ਹੈ। ਭਾਵ ਇਹ ਮਹਾਰਾਜ ਜੀ ਫਰਮਾਨ ਕਰਦੇ ਹਨ, ਪਰਮਾਤਮਾ ਵਾਹਿਗੁਰੂ ਜੀ ਇੱਕ ਮਿੰਟ ਦੇ ਵਿੱਚ ਸਾਰਾ ਕੁਝ ਬਦਲ ਦਿੰਦਾ ਹੈ। ਜਿਵੇਂ ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੈ ਕੋਈ। ਬੰਦ ਖਲਾਸੀ ਦਾ ਮਤਲਬ ਹੈ, ਮਹਾਰਾਜ ਜੀ ਕਹਿੰਦੇ ਜਦੋਂ ਕਿਸੇ ਨੂੰ ਬੰਨਣਾ ਪਰਮਾਤਮਾ ਨੇ, ਖਲਾਸ ਕਰਨਾ, ਖੋਲ ਦੇਣਾ ਤਾਂ ਪਰਮਾਤਮਾ ਨੇ, ਇਹਦੇ ਭਾਣੇ ਦੇ ਵਿੱਚ ਹੁੰਦਾ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਆਪਣੀ ਮਾਇਆ ਆਪ ਪਸਾਰੀ, ਆਪੇ ਦੇਖਣ ਹਾਰਾ, ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹੈ ਨਿਰਾਰਾ। ਮਹਾਰਾਜ ਜੀ ਪ੍ਰਮਾਤਮਾ ਸਭ ਤੋਂ ਨਿਆਰੇ ਰਹਿੰਦੇ ਹਨ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਹੇ ਪ੍ਰਮਾਤਮਾ, ਤੂੰ ਵੱਡਾ ਸਮਰੱਥ ਹੈ ਤੇ ਤੂੰ ਵੱਡਾ ਸਮਰੱਥ ਕਾਰਨ ਕਰਕੇ ਹਰ ਇੱਕ ਕਾਜ ਨੂੰ ਕਰਨ ਯੋਗ ਹੈ ਤੇ ਤੇਰੇ ਬਿਨਾਂ ਮੈਨੂੰ ਕੋਈ ਹੋਰ ਕਿਸੇ ਦਾ ਆਸਰਾ ਧਿਰ ਨਹੀਂ ਹੈ। ਤੁਧ ਆਪੇ ਸਿਸ਼ਟ ਸਿਰਜੀਆ, ਆਪੇ ਫੁਨ ਗੋਈ। ਹੇ ਪ੍ਰਮਾਤਮਾ ਵਾਹਿਗੁਰੂ, ਤੈਂ ਆਪ ਹੀ ਇਸ ਸ੍ਰਿਸ਼ਟੀ ਨੂੰ, ਇੱਥੇ ਜੀਵਾਂ ਨੂੰ ਸਾਜਿਆ। ਹੁਣ ਜੀਵਾਂ ਨੂੰ ਸਾਜਣ ਦੇ ਵਿੱਚ ਪਰਮਾਤਮਾ ਦੀ ਕਲਾ ਦੇਖੀਏ। ਮਹਾਰਾਜ ਜੀ ਫਰਮਾਨ ਕਰਦੇ ਹਨ, ਬਿਆਲੀ ਲੱਖ ਜੀ ਜਲ ਮੈਂ ਹੋਤੇ, ਬੀਠਲ ਪਹਿਲਾ ਕਾਇ ਕਰੋ। ਭਾਵ ਜੇ ਚੁਰਾਸੀ ਲੱਖ ਜੂਨਾਂ ਦੀ ਵੰਡ ਕੀਤੀ, ਮਹਾਰਾਜ ਜੀ ਕਹਿੰਦੇ ਬਿਆਲੀ ਲੱਖ ਜਿਹੜੀਆਂ ਜੂਨਾਂ ਨੇ ਉਹ ਪਾਣੀ ਦੇ ਵਿੱਚ ਰਹਿੰਦੀਆਂ ਨੇ ਤੇ ਪਰਮਾਤਮਾ ਨੇ ਕਿੱਡੀ ਸ੍ਰਿਸ਼ਟੀ ਨੂੰ ਸਾਜੀ ਹੈ। ਫਿਰ ਦੇਖੋ ਮਨੁੱਖ ਨੂੰ ਛਕਣ ਵਾਸਤੇ ਕਿੰਨੇ ਭੋਜਨ, ਫਰੂਟ ਵਗੈਰਾ, ਫਲ ਵਗੈਰਾ ਦਿੱਤੇ ਤੇ ਪਰਮਾਤਮਾ ਦੀਆਂ ਕਿੰਨੀਆਂ ਵਡਿਆਈਆਂ ਨੇ ਕਿ ਮਨੁੱਖ ਖਾਂਦਾ ਹੈ, ਅੰਨ ਪਦਾਰਥ ਬਣ ਜਾਂਦਾ ਹੈ, ਇਹਦਾ ਖੂਨ, ਮਿੱਝ, ਹੱਡੀਆਂ ਤੇ ਕੀ ਕੁਝ ਬਣ ਜਾਂਦਾ। ਪਰਮਾਤਮਾ ਨੇ, ਵਾਹਿਗੁਰੂ ਨੇ ਕਿੱਡੀ ਇਹਦੇ ਅੰਦਰ ਐਸੀਆਂ ਕਿਰਪਾ ਵਡਿਆਈਆਂ ਬਖਸ਼ਿਸ਼ ਕੀਤੀਆਂ ਨੇ। ਮਹਾਰਾਜ ਜੀ ਫਰਮਾਨ ਕਰਦੇ ਹਨ, ਤੁਧ ਆਪੇ ਸਿਸ਼ਟ ਸਿਰਜੀਆ। ਹੇ ਵਾਹਿਗੁਰੂ, ਸਾਰੀ ਸ੍ਰਿਸ਼ਟੀ ਆਪ ਜੀ ਨੇ ਸਿਰਜਣ ਕੀਤੀ ਹੈ, ਆਪੇ ਫੁਨ ਗੋਈ ਤੇ ਆਪ ਹੀ ਲੈਤਾ ਕਰਨ ਵਾਲੇ ਹੋ। ਵਡਿਆਈ ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਹੇ ਪਰਮਾਤਮਾ ਵਾਹਿਗੁਰੂ, ਤੇਰਾ ਇੱਕੋ ਹੀ ਸ਼ਬਦ ਇੱਥੇ ਵਰਤ ਰਿਹਾ ਹੈ ਤੇਰੇ ਨਾਮ ਦਾ। ਕੋਈ ਇਹਨੂੰ ਅੱਲਾ ਕਹਿ ਦਿੰਦਾ, ਕੋਈ ਇਹਨੂੰ ਵਾਹਿਗੁਰੂ ਕਹਿ ਦਿੰਦਾ ਤੇ ਕੋਈ ਇਹਨੂੰ ਰਾਮ ਕਹਿ ਦਿੰਦਾ ਹੈ। ਪਰਮਾਤਮਾ ਇਸ ਸੰਸਾਰ ਤੇ ਸਾਰਾ ਇੱਕੋ ਹੀ ਸ਼ਬਦ ਤੇਰੇ ਨਾਮ ਦਾ ਵਰਤਦਾ ਹੈ। ਜੋ ਕੁਝ ਹੋ ਰਿਹਾ ਇਹ ਤੇਰੇ ਨਾਮ ਨਾਲ ਹੋ ਰਿਹਾ ਹੈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਹੇ ਮਹਾਰਾਜ ਜੀ, ਜਿਹਦੇ ਉੱਪਰ ਤੂੰ ਮਿਹਰਾਂ ਕਰ ਦਿੰਦਾ ਆਪਣੇ ਗੁਰਮੁਖ ਪਿਆਰਿਆਂ ਨੂੰ, ਜਿਹੜੇ ਗੁਰਮੁਖ ਪਿਆਰੇ ਨੇ ਉਹ ਤੇਰੇ ਮੁਖ ਦੇ ਵਿੱਚੋਂ ਨਿਕਲੇ ਹੋਏ ਸ਼ਬਦ ਨੂੰ ਮੰਨਦੇ ਨੇ, ਕਿਉਂਕਿ ਜ਼ਿਆਦਾਤਰ ਤੇ ਅਸੀਂ ਇੱਥੇ ਜਿਹੜਾ ਗੁਰਮੁਖ ਸ਼ਬਦ ਹੈਗਾ ਉਹ ਕਿਸੇ ਦੇ ਦਾੜਾ ਹੋਵੇ, ਕਿਰਪਾਨ ਪਾਈ ਹੋਵੇ ਤੇ ਉਹਨੂੰ ਅਸੀਂ ਗੁਰਮੁਖ ਸ਼ਬਦ ਦੇ ਨਾਲ ਸੰਬੋਧਨ ਕਰਦੇ ਹਾਂ। ਅਸਲ ਵਿੱਚ ਗੁਰਮੁਖ ਸ਼ਬਦ ਉਹ ਹੁੰਦਾ ਹੈ ਜਿਹੜਾ ਗੁਰੂ ਦੇ ਮੁਖ ਦੇ ਵਿੱਚੋਂ ਨਿਕਲੇ ਹੋਏ ਸ਼ਬਦ ਨੂੰ ਮੰਨੇ, ਉਹਨੂੰ ਗੁਰਮੁਖ ਕਿਹਾ ਜਾਂਦਾ ਹੈ। ਇਹਦਾ ਪਹਿਰਾਵੇ ਦੇ ਨਾਲ, ਧਰਮ ਦੇ ਨਾਲ ਕੋਈ ਮਤਲਬ ਨਹੀਂ ਹੈ। ਭਾਵ ਧਰਮ ਦੇ ਨਾਲ ਗੁਰਮੁਖ ਦਾ ਕੋਈ ਮਤਲਬ ਨਹੀਂ। ਗੁਰਮੁਖ ਤਾਂ ਜਿਹੜੇ ਰੱਬ ਦੇ ਪਰਮਾਤਮਾ ਗੁਰੂ ਦੇ ਮੁਖ ਦੇ ਵਿੱਚੋਂ ਨਿਕਲੀ ਹੋਈ ਗੱਲ ਨੂੰ ਮੰਨੇ, ਉਹਨੂੰ ਗੁਰਮੁਖ ਕਿਹਾ ਜਾਂਦਾ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਤੂੰ ਆਪਣੇ ਗੁਰਮੁਖਾਂ ਨੂੰ ਜਿਹੜੇ ਆਪ ਜੀ ਦੇ ਮੁਖ ਦੇ ਵਿੱਚੋਂ ਨਿਕਲੇ ਹੋਏ ਬਚਨਾਂ ਨੂੰ ਮੰਨਦੇ ਨੇ, ਉਹਨਾਂ ਨੂੰ ਵਡਿਆਈਆਂ ਬਖਸ਼ ਦਿੰਦੇ ਹੋ ਤੇ ਉਹ ਵਡਿਆਈਆਂ ਆਪ ਜੀ ਤੋਂ ਲੈ ਕਰਕੇ ਇਹ ਪਾਉਣਾ ਕਰਦੇ ਹਨ। ਗੁਰਮੁਖ ਨਾਨਕ ਅਰਾਧਿਆ ਸਭ ਆਖੋ ਹੋ ਧੰਨ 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 ਗੁਰ ਸੋਈ। ਮਹਾਰਾਜ ਜੀ ਕਹਿੰਦੇ ਉਹਨਾਂ ਗੁਰਮੁਖਾਂ ਨੇ ਜਿਹੜੇ ਆਪ ਜੀ ਦੇ ਮੁਖ ਦੇ ਵਿੱਚੋਂ ਨਿਕਲੇ ਹੋਏ ਬਚਨਾਂ ਨੂੰ ਮੰਨਦੇ ਨੇ, ਕਮਾਉਂਦੇ ਹਨ, ਤੇ ਉਹਨਾਂ ਨੇ ਆਪ ਜੀ ਦੇ ਨਾਮ ਨੂੰ ਅਰਾਧਨਾ ਕੀਤਾ, ਪਰਮਾਤਮਾ ਦੇ ਸਿਮਰਨ ਕੀਤਾ, ਵਾਹਿਗੁਰੂ ਦਾ ਨਾਮ ਅਰਾਧਿਆ। ਤੇ ਜਦੋਂ ਵਾਹਿਗੁਰੂ ਦੇ ਨਾਮ ਨੂੰ ਅਰਾਧਨਾ ਕੀਤਾ, ਮਹਾਰਾਜ ਜੀ ਕਹਿੰਦੇ ਫਿਰ ਉਹਨਾਂ ਨੂੰ ਸਾਰੇ ਸਭ ਆਖੋ ਹੋ, ਸਾਰੇ ਆਖੋ। ਕਿਉਂਕਿ ਪ੍ਰਹਿਲਾਦ ਕਿੱਡੀ ਕੁ ਉਮਰ ਦਾ ਸੀ ਜਿਹਨੇ ਪ੍ਰਮਾਤਮਾ ਦਾ ਸਿਮਰਨ ਕੀਤਾ? ਧਰੂ ਛੋਟੀ ਜਿਹੀ ਉਮਰ ਦਾ ਸੀ ਜਿਨ੍ਹਾਂ ਨੇ ਨਾਮ ਸਿਮਰਨ ਕੀਤਾ। ਸਾਹਿਬਜ਼ਾਦੇ ਕਿੱਡੀ ਕੁ ਉਮਰ ਦੇ ਸੀ ਜਿਨ੍ਹਾਂ ਨੇ ਨੀਹਾਂ ਦੇ ਵਿੱਚ ਖਲੋ ਕਰਕੇ ਪਰਮਾਤਮਾ ਦੇ ਨਾਮ ਦੇ ਦੇ ਵਿੱਚ ਜਿੱਤ ਕੀਤੀ। ਮਹਾਰਾਜ ਜੀ ਫਰਮਾਨ ਕਰਦੇ ਹਨ ਉਹਨਾਂ ਗੁਰਮੁਖਾਂ ਵਾਸਤੇ ਫਿਰ ਕਹਿਣਾ ਕਰੋ ਧੰਨ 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 ਗੁਰ ਸੋਈ। ਮਹਾਰਾਜ ਜੀ ਕਹਿੰਦੇ ਉਹ ਗੁਰੂ ਧੰਨ ਹੈ ਜਿਨ੍ਹਾਂ ਨੇ ਇਹੋ ਜਿਹੇ ਗੁਰਮੁਖਾਂ ਨੂੰ ਆਪਣਾ ਸੱਚਾ ਨਾਮ ਦੀ ਬਖਸ਼ਿਸ਼ ਕੀਤੀ, ਜਿਨ੍ਹਾਂ ਨੇ ਸਿਮਰਨ ਕਰਕੇ ਇਸ ਸੰਸਾਰ ਦੇ ਉੱਪਰ ਵਡਿਆਈਆਂ ਜਿਹੜੀਆਂ ਨੇ ਉਹ ਪਾਉਣੀਆਂ ਕੀਤੀਆਂ ਹਨ। ਸੋ ਇੱਥੇ ਆਪਣਾ ਸਮਾਂ ਵੀ ਸਮਾਪਤ ਹੋਇਆ ਤੇ ਇਹ ਸ਼ਬਦ ਦੀ ਜਿਹੜੀ ਵਿਚਾਰ ਹੈ ਉਹ ਵੀ ਸਮਾਪਤੀ ਹੈ, ਕਿਉਂਕਿ ਆਪਾਂ ਥੋੜ੍ਹੇ ਸਮੇਂ ਹੋਣ ਕਰਕੇ ਇੱਕ ਸੰਖੇਪ ਰੂਪ ਦੇ ਵਿੱਚ ਜਿਹੜੀ ਇਹ ਸ਼ਬਦ ਦੀ ਵਿਚਾਰ ਅੱਖਰੀ ਅਰਥ ਆਪਾਂ ਕਹਿ ਦਈਏ ਲੈਂਦੇ ਹਾਂ। ਸੋ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਰਹਿ ਗਈਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਸਤਿਗੁਰੂ ਜੀ ਤੇ ਆਪ ਸੰਗਤਾਂ ਬਖਸ਼ਣ ਯੋਗ ਹੋ। ਅੱਜ ਦੇ ਇਸ ਮੁੱਖ ਵਾਕ ਦੇ ਵਿੱਚ ਮਹਾਰਾਜ ਜੀ ਮਨ ਨੂੰ ਕਹਿ ਰਹੇ ਹਨ, ਏ ਮਨ, ਹਰ ਜੀ ਧਿਆਏ ਤੂੰ ਇੱਕ ਮਨ ਇੱਕ ਚਿੱਤ ਭਾਏ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਏ ਮੇਰਿਆ ਮਨਾ, ਤੂੰ ਪਰਮਾਤਮਾ ਵਾਹਿਗੁਰੂ ਨੂੰ ਇੱਕ ਮਨ ਇੱਕ ਚਿਤਮਣੀ ਦੇ ਨਾਲ ਸਿਮਰਨਾ ਕਰ। ਉਹਦੇ ਕੋਲ ਬੜੀਆਂ ਵੱਡੀਆਂ ਵਡਿਆਈਆਂ ਨੇ, ਉਹਦੇ ਕੋਲੇ ਬੜੀਆਂ ਬਖਸ਼ਿਸ਼ਾਂ ਨੇ। ਉਹ ਸਾਰੀਆਂ ਤੂੰ ਜਦੋਂ ਇੱਕ ਮਨ ਹੋ ਕਰਕੇ ਸਿਮਰਨ ਕਰੇਗਾ, ਫਿਰ ਉਹਨੂੰ ਤੈਨੂੰ ਮਿਲ ਜਾਣਗੀਆਂ, ਸਾਰੀਆਂ ਪ੍ਰਾਪਤ ਹੋ ਜਾਣਗੀਆਂ। ਕਿਉਂਕਿ ਨਾਮ ਸਿਮਰਨ ਦੇ ਵਿੱਚ ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰ ਹੈ, ਜੋ ਹਰ ਹਿਰਦੈ ਸਦਾ ਵਸਾਏ। ਮਹਾਰਾਜ ਜੀ ਕਹਿੰਦੇ ਨੌ ਨਿਧਾਂ ਅਠਾਰਾਂ ਸਿੱਧੀਆਂ ਨਾਮ ਸਿਮਰਨ ਦੇ ਕਰਨ ਦੇ ਵਾਲੇ ਦੇ ਮਗਰ ਫਿਰਦੀਆਂ ਰਹਿੰਦੀਆਂ ਨੇ, ਜਿਹੜਾ ਹਿਰਦੇ ਦੇ ਵਿੱਚ ਨਾਮ ਨੂੰ ਵਸਾ ਲੈਂਦਾ ਹੈ। ਸੋ ਆਓ ਆਪਾਂ ਵੀ ਇੱਕ ਮਿੰਟ ਵਾਸਤੇ ਨਾਮ ਸਿਮਰਨ ਕਰੀਏ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਰਲ ਕੇ ਸਿਮਰਨ ਕਰਿਆ ਕਰੀਏ ਤਾਂ ਪਰਮਾਤਮਾ ਬਖਸ਼ਿਸ਼ਾਂ ਕਰ ਦੇਵੇਗਾ ਜੀ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤ
ਮਾਤਾ ਧਰਤ ਮਹਤ,
ਦਿਵਸ ਰਾਤ ਦੁਇ ਦਾਈ ਦਾਇਆ।
ਖੇਲੇ ਸਗਲ ਜਗਤ।
ਚੰਗਿਆਈਆ ਬੁਰਿਆਈਆ,
ਵਾਚੇ ਧਰਮ ਹਦੂਰ,
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ,
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੇ ਨਾਲ।
ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ,
ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।